ਆਹ ਉਸਤਾਦ ਜੀ ਹੀਰਾ ਪ੍ਰਿੰਸ ਨਹਿਰ ਵਾਲਿਆਂ ਦੇ ਜਾਨਵਰ ਜੇ, ਤਿੰਨ ਕਬੂਤਰ ਜੇ, ਚਾਰ ਮਾਦੀਆਂ ਜੇ ਤੇ ਇੱਕ ਬੱਚਾ ਜੇ। ਠੀਕ ਹੈ ਉਸਤਾਦ ਜੀ।
ਅੱਠ ਕਬੂਤਰ ਹੈਗੇ ਨੇ ਸਾਰੇ ਨਾਲ।
ਆਹ ਅੱਠ ਕਬੂਤਰ ਹੈਗੇ ਜੇ ਤੇ ਇਹ ਇੱਕ ਵਿੱਚ ਬੱਚਾ ਹੈਗਾ ਜੇ। ਇਹਦੀ ਤੁਹਾਨੂੰ ਹੁਣ ਕਲੀ ਦਿਖਾ ਦਿੰਦੇ ਕਿੰਨੀ ਕਲੀ ਦਾ ਹੈਗਾ ਵਾ। ਆਹ ਇੱਕ ਇੱਕ ਕਲੀ ਦਾ ਪੱਠਾ ਹੈਗਾ ਜੇ। ਆਹ ਵੇਖ ਲਓ।
ਹੁਣ ਦਿਖਾ ਦੇ।
ਆਹ ਉਸਤਾਦ ਜੀ, ਆਹ ਫੱਤੂ ਵੀਰ ਦੀਆਂ ਨਾ ਦੋ ਮਾਦੀਆਂ ਜੀ, ਦੋਵੇਂ ਜੌਂਸਰੀਆਂ।
ਆਹ ਉਸਤਾਦ ਜੀ ਫੱਤੂ ਵੀਰ ਦਾ ਬੱਚਾ ਜੀ। ਤੀਜੀ ਤੀਜੀ ਕਲੀ ਇਹਨੇ ਸੁੱਟੀ ਜੇ। ਤਿੰਨ ਤੇ ਤਿੰਨ ਛੇ ਤੇ ਇੱਕ ਸੱਤ। ਉਸਤਾਦ ਜੀ, ਇੱਥੇ ਆ ਕੇ ਇਹਨੇ ਤੀਜੀ ਤੀਜੀ ਕਲੀ ਸੁੱਟੀ ਜੇ। ਇੱਧਰੋਂ ਵੀ ਵੇਖ ਲਓ। ਤਿੰਨ ਤੇ ਤਿੰਨ ਛੇ ਤੇ ਇੱਕ ਸੱਤ। ਤਾਂ ਇੱਥੇ ਵੀ ਤੀਜੀ ਤੀਜੀ ਕਲੀ ਸੁੱਟੀ ਜੇ ਇਹਨੇ।
ਵਾਈਫਾਈ ਕਰਾ ਲਾ ਰਿਕਾਰਡ। ਗੁਲਾਬੀ ਵਾਲਾ ਕਿਹੜੀ ਕਬੂਤਰੀ ਕਰਦੇ ਨੇ? ਖੜਿਆ ਹੁਣ ਬੋਲੀ ਚੱਲ। ਆਹ ਗੋਲਡਨ ਕਬੂਤਰ ਹੈ।
ਠੀਕ ਹੈ, ਲਾਲ ਗੋਲਡਨ ਹੈ, ਬਿਨਾਂ ਰੰਗਾਂ ਤੋਂ ਹੈ।
ਉਹ ਮੇਰੀ ਨਹੀਂ ਸ਼ੌਕ ਹੁੰਦੀ।
ਨੀਲਾ ਗੋਲਡ ਕਬੂਤਰ, ਲਾਲ ਅੱਖਾਂ 'ਚ, ਹਰਿਆ ਪੱਲਾ, ਗੁਲਾਬੀ ਪੱਲਾ, ਗੁਲਾਬੀ ਪੱਲਾ ਇੱਕ ਬੰਨਿਓ। ਆਹ ਜੀਰਾ ਨੀਲਾ, ਲਾਲ ਅੱਖਾਂ 'ਚ।
ਜੀਰਾ ਨੀਲਾ ਕਬੂਤਰ ਹੈ।
ਹਰਿਆ ਪੱਲਾ ਤੇ ਗੁਲਾਬੀ ਪੱਲਾ, ਇਹ ਵੀ ਕਬੂਤਰ ਆ। ਜੌਂਰਾ ਕਬੂਤਰ, ਲਾਲ ਅੱਖਾਂ ਦਾ, ਹਰਿਆ ਪੱਲਾ, ਗੁਲਾਬੀ ਪੱਲਾ।
ਨਵੀਂ ਕਬੂਤਰੀ ਨੂੰ।
ਸਬਜ਼ ਚੀਨਾ ਕਬੂਤਰ, ਠੀਕ ਹੈ ਜੀ। ਸਬਜ਼ ਚੀਨਾ, ਹਰਿਆ ਪੱਲਾ, ਗੁਲਾਬੀ ਪੱਲਾ। ਸਬਜ਼ ਚੀਨੀ ਕਬੂਤਰੀ, ਠੀਕ ਹੈ ਜੀ। ਹਰਿਆ ਪੱਲਾ ਤੇ ਇੱਧਰੋਂ ਗੁਲਾਬੀ ਪੱਲਾ, ਠੀਕ ਹੈ ਜੀ। ਇਹ ਕਬੂਤਰੀ ਹੈਗੀ ਆ, ਲਾਲ ਅੱਖਾਂ ਦਾ, ਹਰਿਆ ਪੱਲਾ ਵਾ, ਇੱਧਰੋਂ ਗੁਲਾਬੀ ਪੱਲਾ ਵਾ, ਠੀਕ ਹੈ ਜੀ।
ਚਲੋ ਜੀ, ਹੋ ਗਈਆਂ ਪੂਰੀਆਂ। ਇੱਧਰ ਸਾਡੇ ਫੋਨ 'ਚ ਵੀ ਬੜੀ ਘੈਂਟ ਬਣਾਈ ਹੁੰਦੀ।
ਸਤਿ ਸ਼੍ਰੀ ਅਕਾਲ ਸਾਰੇ ਉਸਤਾਦਾਂ ਨੂੰ ਜੀ। ਉਸਤਾਦ ਜੀ, ਆਹ ਰੋਮੀਓ ਸਲੂਨ ਨਾਰਾਇਣਗੜ੍ਹ ਤੋਂ, ਉਹਨਾਂ ਦੇ ਚਾਰ ਨਰ ਜੇ ਤੇ ਚਾਰ ਮਾਦੀਆਂ ਜੇ। ਇਹ ਚਾਰ ਨਰ ਜੇ।
ਇਹ ਚਾਰ ਮਾਦੀਆਂ ਜੇ। ਛੱਤ ਰੋਮੀਓ ਸਲੂਨ ਨਰੈਣਗੜ੍ਹ।
ਕਰ।
ਕਰਤੀ। ਯਾ ਬੂਆ ਖੋਲ। ਟੌਪ ਫਲੋਰ ਤੇ ਆ ਗਿਆ।
1, 2, 3, 4, 5, 6,
ਬਾਬਾ, ਤੇਰੇ ਨਾਲ ਭੋਰੇ ਰੱਖਣੇ ਗਾੜੀ।
ਇੱਥੇ।
ਟਾਈਮ ਚੱਲਣ ਲੱਗ ਗਿਆ।
ਅੱਠਾਂ ਦੀ।
ਗੋਲਡਨ ਕਹਿ ਦਿਓ, ਗੋਲਡਨ ਬੱਚਾ ਜੀ।
ਦੋ ਦੋ ਕਲੀ ਦਾ ਜੇ।
1, 2, 3, 4।
ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਬੇਲੇ ਵੀਰ ਦੀ ਛੱਤ ਤੋਂ ਸਿੰਮੂ ਬੋਲਣ ਆ ਜੀ। ਤੇ ਆਹ ਦੋ ਪੱਠੀਆਂ ਜੇ, ਇਹ ਪੰਜ ਪੰਜ ਕਲੀ ਦੀ ਪੱਠੀ ਜੇ ਤੇ ਇਹ ਮਾਦੀ ਜੇ। ਤੇ ਆਹ ਨਰ ਜੀ। ਤੇ ਆਹ ਕਲੀ ਕਲੀ ਦਾ ਬੱਚਾ ਜੀ।